ਰਮਿੰਦਰਪਾਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਜਿਹੜੀ ਅ, ਰਾਈਆਂ ਵਾਲਾ ਰੋਡ ਤੇ ਅੱਗ ਲੱਗੀ ਸੀ, ਕੀ ਅ, ਕਿੰਨਾ ਕੁ ਨੁਕਸਾਨ ਹੈ, ਕੀ ਲੱਗਿਆ?
ਸਾਨੂੰ ਸੂਚਨਾ ਮਿਲੀ ਸਾਡੇ ਲੈਂਡਲਾਈਨ ਤੇ, ਸਾਡੇ ਕੰਟਰੋਲ ਰੂਮ ਤੇ ਕਿ ਅਰਾਈਆਂ ਵਾਲਾ ਰੋਡ ਤੇ ਸੇਮ ਨਾਲੇ ਦੇ ਨਾਲ ਸਰਕੰਡੇ ਨੂੰ ਭਿਆਨਕ ਅੱਗ ਲੱਗੀ ਪਈ ਹੈ। ਅਸੀਂ ਇੱਥੇ ਆ ਕੇ ਦੇਖਿਆ ਤੇ ਹਨੇਰੀ ਦੀ ਵਜ੍ਹਾ ਨਾਲ ਅੱਗ ਬਹੁਤ ਜ਼ਿਆਦਾ ਫੈਲੀ ਹੋਈ ਸੀ। ਅਸੀਂ ਬੜੀ ਮੁਸ਼ਕਿਲ ਨਾਲ ਇਹਦੇ ਇਹਦੇ ਕਾਬੂ ਪਾਇਆ। ਤੁਸੀਂ ਦੇਖ ਸਕਦੇ ਹੋ, ਨਹਿਰ ਦੇ ਨਾਲ ਨਾਲ ਕਾਫੀ ਸਾਰਾ ਸਰਕੰਡਾ ਖੜਾ ਹੋਇਆ ਤੇ ਉਹਦੇ ਤੇ ਅਸੀਂ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਜੀ।
ਉੱਪਰ ਦੀ ਬਿਜਲੀ ਦੀਆਂ ਤਾਰਾਂ ਵੀ ਲੰਘਦੀਆਂ ਸੀਗੀਆਂ?
ਹਾਂਜੀ, ਬਿਜਲੀ ਦੀਆਂ ਤਾਰਾਂ ਵੀ ਲੰਘਦੀਆਂ ਸੀ, ਪਰ ਉਹਨਾਂ ਨੂੰ ਬਚਾ ਲਿਆ ਗਿਆ। ਅਸੀਂ ਬੜੀ ਮਤਲਬ ਮਿਹਨਤ ਨਾਲ ਤੇ ਮੈਂ ਤੇ ਮੇਰੀ ਟੀਮ ਨੇ ਅਸੀਂ ਬੜੀ ਮਿਹਨਤ ਨਾਲ ਅਸੀਂ ਅੱਗ ਤੇ ਕਾਬੂ ਪਾਇਆ।
ਲੋ ਬਾਈ, ਕਰ ਲੋ ਅੱਗੇ। ਹੋਰ ਤਾਂ ਨਹੀਂ ਹੈਗੀ ਪੂਰੀ ਆ ਗਈ ਮੇਰੇ ਤਾਂ ਇੱਥੋਂ।
ਉਹ ਤੇਜ਼ ਕਰੀ, ਪ੍ਰੈਸ਼ਰ ਤੇਜ਼।
ਫਾਰਵਰਡ।
ਜਾਨਵਰ ਮਰ ਜਾਣੇ ਹੁੰਦੇ ਇਹਨਾਂ ਦੇ।